ਬਾਈ ਜਿਹੜੇ ਸ਼ਰਾਬੀ ਹੁੰਦੇ ਆ ਨਾ, ਇਹਨਾਂ ਦੀਆਂ ਪਤੰਦਰਾਂ ਦੀਆਂ ਗੱਲਾਂ ਵੀ ਨਿਰਾਲੀਆਂ ਹੀ ਹੁੰਦੀਆਂ। ਇੱਕ ਵਾਰ ਆਪਣਾ ਘੁੱਤਰੂ ਇੱਕ ਮਹਿੰਗੇ ਰੈਸਟੋਰੈਂਟ 'ਚ ਵਗ ਗਿਆ, ਜਾ ਕੇ ਬਹਿ ਗਿਆ। ਬਹਿ ਕੇ ਵੇਟਰ ਨੂੰ ਮਾਰ ਲਈ ਆਵਾਜ਼, ਕਹਿੰਦਾ ਵੇਟਰ ਇੱਧਰ ਆ। ਵੇਟਰ ਆ ਗਿਆ। ਕਹਿੰਦਾ ਵੇਟਰ ਐਂ ਕਰ, ਜਿਹੜੀ ਤੇਰੇ ਰੈਸਟੋਰੈਂਟ ਦੇ ਵਿੱਚ ਸਭ ਤੋਂ ਮਹਿੰਗੀ ਦਾਰੂ ਆ ਉਹਦਾ ਇੱਕ ਪੈਗ ਮੈਨੂੰ, ਇੱਕ ਇੱਕ ਪੈਗ ਜਿੰਨੇ ਇੱਥੇ ਬੈਠੇ ਆ ਉਹਨਾਂ ਸਾਰਿਆਂ ਨੂੰ, ਤੇ ਇੱਕ ਪੈਗ ਤੂੰ ਪੀ ਲਾ। ਵੇਟਰ ਨੇ ਐਂ ਕੀਤਾ, ਇੱਕ ਇੱਕ ਪੈਗ ਸਾਰਿਆਂ ਨੂੰ ਦੇਤਾ, ਇੱਕ ਪੈਗ ਘੁੱਤਰੂ ਨੂੰ ਦੇਤਾ ਤੇ ਇੱਕ ਪੈਗ ਆਪ ਪੀ ਲਿਆ। ਉਹ ਤੋਂ ਬਾਅਦ ਵੇਟਰ ਬਿੱਲ ਲੈ ਕੇ ਘੁੱਤਰੂ ਦੇ ਕੋਲ ਆ ਗਿਆ। ਕਹਿੰਦਾ ਲਓ ਜੀ ਬਿੱਲ। ਘੁੱਤਰੂ ਸੈੱਟ ਹੋਇਆ ਬੈਠਾ ਸੀ। ਘੁੱਤਰੂ ਕਹਿੰਦਾ ਕਿਹੜਾ ਬਿੱਲ? ਕਹਿੰਦਾ ਜੀ ਪੈਸੇ ਦਿਓ। ਘੁੱਤਰੂ ਵੇਟਰ ਨੂੰ ਬੋਲਦਾ, ਕਹਿੰਦਾ ਮੇਰੇ ਕੋਲ ਤਾਂ ਬਟੂਆ ਹੀ ਹੈ ਨਹੀਂ। ਘੁੱਤਰੂ ਦੀ ਗੱਲ ਸੁਣ ਕੇ ਵੇਟਰ ਨੂੰ ਚੜ੍ਹਿਆ ਗੁੱਸਾ। ਵੇਟਰ ਨੇ ਘੁੱਤਰੂ ਨੂੰ ਰੈਸਟੋਰੈਂਟ ਦੇ ਗੇਟ 'ਚ ਖੜ੍ਹਾ ਕੇ ਧੱਕਾ ਮਾਰਿਆ ਤੇ ਵਗਾ ਕੇ ਖਾਲੀ ਅੱਧੀ ਵਾਂਗੂ ਠੋਕਿਆ। ਘੁੱਤਰੂ ਤਾਂ ਪਤੰਦਰ 5-6 ਦਿਨਾਂ ਬਾਅਦ ਫੇਰ ਉਹੀ ਰੈਸਟੋਰੈਂਟ 'ਚ ਆ ਗਿਆ, ਫੇਰ ਆ ਕੇ ਬਹਿ ਗਿਆ, ਫੇਰ ਉਹੀ ਵੇਟਰ ਨੂੰ ਬੁਲਾ ਲਿਆ। ਕਹਿੰਦਾ ਵੇਟਰ ਇੱਧਰ ਆ। ਵੇਟਰ ਆ ਗਿਆ। ਕਹਿੰਦਾ ਵੇਟਰ ਜਿਹੜੀ ਤੇਰੇ ਰੈਸਟੋਰੈਂਟ ਦੇ ਵਿੱਚ ਸਭ ਤੋਂ ਮਹਿੰਗੀ ਦਾਰੂ ਆ ਉਹਦਾ ਇੱਕ ਪੈਗ ਮੈਨੂੰ, ਇੱਕ ਇੱਕ ਪੈਗ ਇੱਥੇ ਜਿੰਨੇ ਬੈਠੇ ਉਹਨਾਂ ਸਾਰਿਆਂ ਨੂੰ, ਤੇ ਇੱਕ ਪੈਗ ਤੂੰ ਪੀ ਲਾ। ਵੇਟਰ ਨੇ ਫੇਰ ਉੱਦਾਂ ਹੀ ਕੀਤਾ, ਇੱਕ ਇੱਕ ਪੈਗ ਸਾਰਿਆਂ ਨੂੰ ਪਿਆਤਾ, ਇੱਕ ਪੈਗ ਘੁੱਤਰੂ ਨੂੰ ਪਿਆਤਾ ਤੇ ਇੱਕ ਪੈਗ ਆਪ ਪੀ ਲਿਆ। ਉਸ ਤੋਂ ਬਾਅਦ ਵੇਟਰ ਜਦੋਂ ਬਿੱਲ ਲੈ ਕੇ ਆਇਆ, ਘੁੱਤਰੂ ਨੂੰ ਕਹਿੰਦਾ ਜੀ ਲਓ ਬਿੱਲ। ਘੁੱਤਰੂ ਕਹਿੰਦਾ ਕਿਹੜਾ bill? I don't like bill, ਮੈਂ ਕਿਸੇ ਬਿੱਲ ਬੁੱਲ ਨੂੰ ਨਹੀਂ ਜਾਣਦਾ, ਮੇਰੇ ਕੋਲੇ ਕੋਈ ਰੁਪਈਆ ਨਹੀਂ ਹੈਗਾ। ਜਦੋਂ ਵੇਟਰ ਨੇ ਘੁੱਤਰੂ ਦੀ ਇਹ ਗੱਲ ਸੁਣੀ, ਵੇਟਰ ਨੂੰ ਚੜ੍ਹ ਗਿਆ ਗੁੱਸਾ। ਵੇਟਰ ਨੇ 5-7 ਲਫੇੜੇ ਤੇ 3-4 ਲੱਤਾਂ ਮਾਰ ਕੇ ਘੁੱਤਰੂ ਨੂੰ ਰੈਸਟੋਰੈਂਟ 'ਚੋਂ ਬਾਹਰ ਠੋਕਿਆ। ਹਫ਼ਤਾ ਕੁ ਲੰਘਿਆ, ਘੁੱਤਰੂ ਦਾ ਪਤੰਦਰ ਫੇਰ ਉਹੀ ਰੈਸਟੋਰੈਂਟ 'ਚ ਆ ਗਿਆ। ਆ ਕੇ ਫੇਰ ਬਹਿ ਗਿਆ, ਫੇਰ ਉਹੀ ਵੇਟਰ ਨੂੰ ਬੁਲਾ ਲਿਆ। ਕਹਿੰਦਾ ਵੇਟਰ ਇੱਧਰ ਆਓ। ਵੇਟਰ ਆ ਗਿਆ। ਕਹਿੰਦਾ ਵੇਟਰ ਜਿਹੜੀ ਤੁਹਾਡੇ ਰੈਸਟੋਰੈਂਟ ਦੇ ਵਿੱਚ ਸਭ ਤੋਂ ਮਹਿੰਗੀ ਦਾਰੂ ਆ ਉਹਦਾ ਇੱਕ ਪੈਗ ਮੈਨੂੰ, ਇੱਕ ਇੱਕ ਪੈਗ ਇੱਥੇ ਜਿੰਨੇ ਬੈਠੇ ਆ ਉਹਨਾਂ ਸਾਰਿਆਂ ਨੂੰ ਪਿਆ ਦੇ। ਇਹ ਸੁਣ ਕੇ ਵੇਟਰ ਨੇ ਸੋਚਿਆ ਵੀ ਪਤੰਦਰ ਨੇ ਐਤਕੀ ਮੈਨੂੰ ਕਿਹਾ ਹੀ ਨਹੀਂ ਪੈਗ ਨੂੰ, ਪਹਿਲਾਂ ਤਾਂ ਆਏ ਵਾਰ ਕਹਿੰਦਾ ਵੀ ਇੱਕ ਤੂੰ ਪੀ ਲਾ। ਵੇਟਰ ਘੁੱਤਰੂ ਨੂੰ ਬੋਲਦਾ, ਕਹਿੰਦਾ ਬਾਈ ਇਸ ਵਾਰ ਤੂੰ ਮੈਨੂੰ ਪੈਗ ਪੀਣ ਨੂੰ ਕਿਹਾ ਹੀ ਨਹੀਂ। ਘੁੱਤਰੂ ਕਹਿੰਦਾ ਨਾ ਤੂੰ ਨਾ ਪੀ, ਤੈਨੂੰ ਦਾਰੂ ਖਰਾਬ ਕਰਦੀ ਐ, ਤੂੰ ਦਾਰੂ ਪੀ ਕੇ ਕੁੱਟ ਮਾਰ ਕਰਦਾ।
ਬਾਈ ਸ਼ਰਾਬੀਆਂ ਦੇ ਕੰਮ ਇਹੋ ਜਿਹੇ ਹੁੰਦੇ ਆ। ਇੱਕ ਵਾਰ ਆਪਣਾ ਘੁਤਰੂ ਡੱਕਿਆ ਹੋਇਆ ਦਾਰੂ ਦਾ ਨਾਲੇ ਕੋਲ ਬੈਠਾ, ਨਾਲੇ 'ਚ ਹੱਥ ਮਾਰੀ ਜਾਵੇ। ਐਨੇ ਨੂੰ ਕੋਲ ਦੀ ਪੁਲਿਸ ਦੀ ਗੱਡੀ ਲੰਘੀ। ਪੁਲਿਸ ਵਾਲਿਆਂ ਨੇ ਦੇਖਿਆ ਵੀ ਕੋਈ ਸ਼ਰਾਬੀ ਡੱਕਿਆ ਬੈਠਾ। ਪੁਲਿਸ ਵਾਲੇ ਗੱਡੀ 'ਚੋਂ ਉਤਰ ਕੇ ਘੁਤਰੂ ਦੇ ਕੋਲ ਆ ਗਏ। ਕਹਿੰਦੇ, ਹਾਂ ਬਈ, ਕਿਵੇਂ ਡੱਕਿਆ ਬੈਠਾ? ਘੁਤਰੂ ਕਹਿੰਦਾ, ਜੀ ਥਾਣੇਦਾਰ ਸਾਹਿਬ, ਅੱਜ ਜੀ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ। ਥਾਣੇਦਾਰ ਕਹਿੰਦਾ, ਕਿਉਂ, ਤੇਰੇ ਗਲ 'ਤੇ ਤਲਵਾਰ ਧਰੀ ਸੀ? ਕਹਿੰਦਾ, ਨਹੀਂ ਜੀ, ਦਰਅਸਲ ਗੱਲ ਇਹ ਹੋ ਗਈ, ਮੈਂ ਤਾਂ ਅਧੀਆ ਪਊਆ ਹੀ ਪੀਨਾ ਹੁੰਦਾ, ਅੱਜ ਸਾਲਾ ਬੋਤਲ ਦਾ ਢੱਕਣ ਗਮਾਚ ਗਿਆ, ਇਸ ਕਰਕੇ ਮੈਨੂੰ ਸਾਰੀ ਬੋਤਲ ਪੀਣੀ ਪੈ ਗਈ। ਉਹ ਕਹਿੰਦਾ, ਥਾਣੇਦਾਰ ਕਹਿੰਦਾ, ਤੁਹਾਡੀਆਂ ਗੱਲਾਂ ਹੀ ਹੁੰਦੀਆਂ ਨੇ, ਤੁਹਾਨੂੰ ਬਹਾਨਾ ਹੀ ਚਾਹੀਦਾ। ਤੂੰ ਮੈਨੂੰ ਐਂ ਦੱਸ, ਇੱਥੇ ਨਾਲੇ 'ਚ ਹੱਥ ਮਾਰੀ ਜਾਂਦਾ, ਤੇਰਾ ਗਮਾਚ ਕੀ ਗਿਆ? ਘੁਤਰੂ ਬੋਲਦਾ, ਕਹਿੰਦਾ, ਥਾਣੇਦਾਰ ਸਾਹਿਬ, ਮੈਂ ਨਾਲੇ ਦੇ ਵਿੱਚੋਂ ਜੀ 1 ਤੋਲੇ ਦੀ ਸੋਨੇ ਦੀ ਸਾਂਪ ਲੱਭਦਾ। ਇਹ ਗੱਲ ਸੁਣ ਕੇ ਥਾਣੇਦਾਰ ਦੀਆਂ ਅੱਖਾਂ 'ਚ ਚਮਕ ਆ ਗਈ। ਥਾਣੇਦਾਰ ਨੇ ਕਿਹਾ ਵੀ ਲੈ, 50-60 ਹਜ਼ਾਰ ਰੁਪਏ ਦਾ ਤੋਲਾ ਗਾ, ਕਿਉਂ ਨਾ ਘੁਤਰੂ ਦੇ ਮਾਰ ਕੇ ਲੱਤ ਘੁਤਰੂ ਨੂੰ ਪਾਸੇ ਸਿੱਟੀਏ ਤੇ ਛਾਂਪ ਆਪਾਂ ਲੱਭ ਲਈਏ। ਥਾਣੇਦਾਰ ਨੇ ਕਰਤਾ ਨਾਲ ਦੇ ਸਿਪਾਹੀਆਂ ਨੂੰ ਇਸ਼ਾਰਾ। ਸਿਪਾਹੀਆਂ ਨੇ ਤਿੰਨ ਚਾਰ ਮਾਰੇ ਚਪੇੜੇ ਘੁਤਰੂ ਦੇ, ਘੁਤਰੂ ਨੂੰ ਪਰੇ ਜਾ ਕੇ ਲੰਬਾ ਪਾਇਆ ਤੇ ਆਪ ਪਤੰਦਰ ਲਾਹ ਕੇ ਵਰਦੀਆਂ ਨਾਲੇ 'ਚ ਵੜ ਗਏ। ਦੇ ਤੇਰੇ ਦੀ ਲੈ ਤੇਰੇ ਦੀ, ਉਹਨਾਂ ਨੇ ਤਾਂ ਸਾਰਾ ਨਾਲਾ ਫਰੋਲਤਾ, ਨਾਲਾ ਸੁਕਾਤਾ, ਪਰ ਨਾਲੇ ਦੇ ਵਿੱਚੋਂ ਉਹਨਾਂ ਨੂੰ ਛਾਂਪ ਨਹੀਂ ਮਿਲੀ। ਸਾਰੇ ਲਿਬੜ ਗਏ, ਬੁਰਾ ਹਾਲ। ਥਾਣੇਦਾਰ ਉਹਨਾਂ ਨੂੰ ਬੋਲਦਾ, ਉਹ ਕਹਿੰਦਾ, ਇਹਨੂੰ ਪੁੱਛ ਵੀ ਲਓ। ਉਹਨਾਂ ਨੇ ਮਾਰ ਮੂਰ ਕੇ ਚਪੇੜੇ ਘੁਤਰੂ ਨੂੰ ਫੇਰ ਖੜ੍ਹਾ ਕਰ ਲਿਆ। ਕਹਿੰਦੇ, ਹਾਂ ਓਏ ਸਾਲਿਆ, ਦੱਸ ਤੇਰੀ ਕਿੱਥੇ ਸਾਂਪ ਗਮਾਚੀ ਐ? ਘੁਤਰੂ ਕਹਿੰਦਾ, ਕਿਹੜੀ ਸਾਂਪ? ਕਹਿੰਦਾ, ਜਿਹੜੀ ਤੂੰ ਨਾਲੇ ਦੇ ਵਿੱਚ ਲੱਭਦਾ ਸੀ। ਘੁਤਰੂ ਬੋਲਦਾ, ਕਹਿੰਦਾ, ਥਾਣੇਦਾਰ ਸਾਹਿਬ, ਕਿਹੜੀ ਸਾਂਪ ਜੀ, ਮੇਰੀ ਕੋਈ ਸਾਂਪ ਨਹੀਂ ਗਮਾਚੀ, ਪਰ ਲੱਭਣ 'ਚ ਕੋਈ ਹਰਜ ਨਹੀਂ, ਬੰਦਾ ਲੱਭ ਤਾਂ ਸਕਦਾ ਹੀ ਹੈ।